ਪਹਿਲੋਂ ਪਹਿਲ ਤਾਂ ਸਰਦਾਰ ਸੰਤ Singh ਨੇ ਤੇ ਗੁਰਮੁਖ Singh ਨੇ ਰੇਲ ਗੱਡੀ ਤੇ ਸਫ਼ਰ ਕੀਤਾ। ਫਿਰ ਘੋੜੇ ਗੱਡੀ ਤੇ ਜਾ ਬੈਠੇ। ਫਿਰ ਘੋੜਿਆਂ ਤੇ ਖੱਚਰਾਂ ਦੇ ਜ਼ਰੀਏ ਕੁਝ ਵਾਟ ਕੱਟੀ। ਫਿਰ ਅੱਗੇ ਚੱਲ ਕੇ ਸੜਕ ਇੰਨੀ ਛੋਟੀ ਹੋ ਗਈ ਬਈ ਮਸਾਂ ਇੱਕ ਆਦਮੀ ਹੀ ਚੱਲ ਸਕਦਾ ਸੀ। ਘੋੜਿਆਂ ਤੇ ਖੱਚਰਾਂ ਦਾ ਕੰਮ ਵੀ ਨਾ ਰਿਹਾ, ਇਸ ਲਈ ਇਹਨਾਂ ਦੋਵਾਂ ਨੂੰ ਪੈਦਲ ਹੀ ਤੁਰਨਾ ਪਿਆ ਤੇ ਸਾਰਾ ਸਾਰਾ ਦਿਨ ਤੁਰਦਿਆਂ ਗੁਜ਼ਰਦਾ ਜਾਵੇ ਤੇ ਥੱਕ ਟੁੱਟ ਕੇ ਸ਼ਾਮ ਨੂੰ ਜੰਗਲ ਵਿੱਚ ਹੀ ਰਾਤ ਕੱਟਣੀ ਪਵੇ। ਗੁਰਮੁਖ Singh ਕਈ ਵਾਰ ਇੰਨਾ ਥੱਕ ਜਾਂਦਾ ਵੀ ਦਿਲ ਵਿੱਚ ਸੋਚਦਾ, ਜੇ ਮੈਨੂੰ ਪਹਿਲੋਂ ਪਤਾ ਹੁੰਦਾ ਨਾ ਬਈ ਅਨੰਦਪੁਰ ਦਾ ਸਫ਼ਰ ਇੰਨਾ ਔਖਾ ਹੈ, ਮੈਂ ਆ ਕੇ ਕੀ ਕਰਨਾ ਸੀ। ਪਰ ਸੰਤ Singh ਉਸ ਦੇ ਚਿਹਰੇ ਦੀ ਉਦਾਸੀ ਤੱਕ ਕੇ ਉਹਨੂੰ ਧੀਰਜ ਦੇਵੇ ਤੇ ਕਹਿੰਦਾ, ਸਰਦਾਰ ਗੁਰਮੁਖ Singh ਜੀ, ਤੁਸੀਂ ਤੇ ਜਵਾਨ ਹੋ, ਵੇਖੋ ਨਾ ਮੈਂ ਤੁਹਾਡੇ ਨਾਲੋਂ ਵਡੇਰੀ ਉਮਰ ਦਾ ਹੋ ਕੇ ਵੀ ਨਹੀਂ ਥੱਕਦਾ ਤੇ ਨਾ ਘਬਰਾਉਣਾ। ਇਹ ਸਫ਼ਰ ਪਹਿਲੇ ਹਿੱਸਿਆਂ ਵਿੱਚ ਇਸੇ ਤਰ੍ਹਾਂ ਔਖਾ ਜਾਪਦਾ ਹੈ ਤੇ ਜਦੋਂ ਮੈਂ ਵੀ ਪਹਿਲਾਂ ਪਹਿਲ ਇਸ ਸਫ਼ਰ ਨੂੰ ਤੈਅ ਕੀਤਾ ਸੀ ਨਾ, ਤੇ ਤੁਹਾਡੇ ਵਾਂਗ ਹੀ ਮੇਰਾ ਹਾਲ ਵੀ ਹੁੰਦਾ ਸੀ। ਪਰ ਸਫ਼ਰ ਦੇ ਇਸ ਪਹਿਲੇ ਹਿੱਸੇ ਨੂੰ ਲੰਘ ਲੈਣ ਤੋਂ ਬਾਅਦ ਅਗਲਾ ਹਿੱਸਾ ਬੜਾ ਸੁਹਾਵਣਾ ਤੇ ਆਨੰਦਦਾਇਕ ਹੋਵੇਗਾ। ਉਸ ਵੇਲੇ ਨਾ ਤੁਸੀਂ ਬੜੇ ਖੁਸ਼ ਹੋਵੋਗੇ ਵੀ ਤੁਸੀਂ ਇਹ ਸਫ਼ਰ ਸ਼ੁਰੂ ਕੀਤਾ। ਕਈ ਵਾਰ ਗੁਰਮੁਖ Singh ਤੇ ਸੰਤ Singh ਦੀ ਆਪਸ ਵਿੱਚ ਇਸ ਤਰ੍ਹਾਂ ਗੱਲਬਾਤ ਹੁੰਦੀ। ਗੁਰਮੁਖ Singh ਪੁੱਛਣ ਲੱਗਾ, ਸਰਦਾਰ ਸੰਤ Singh ਜੀ, ਤੁਸੀਂ ਕਹਿੰਦੇ ਸਾਓ ਕਿ ਅਨੰਦਪੁਰ ਦਾ ਰਾਜਾ ਪ੍ਰਭੂ Singh ਬੜਾ ਚੰਗਾ ਹੈ, ਜਿਹੜਾ ਉਹਨੂੰ ਮਿਲਣ ਲਈ ਆਉਂਦਾ ਹੈ ਉਹਦੇ ਵਾਸਤੇ ਬੜੀਆਂ ਸਹੂਲਤਾਂ ਪੈਦਾ ਕਰ ਦਿੰਦਾ ਹੈ, ਪਰ ਉਸਨੇ ਮੇਰੇ ਲਈ ਤੇ ਕੋਈ ਸਹੂਲਤ ਨਹੀਂ ਦਿੱਤੀ। ਵੇਖੋ ਨਾ, ਮੇਰੇ ਪੈਰਾਂ ਵਿੱਚ ਛਾਲੇ ਪੈ ਗਏ ਨੇ ਤੇ ਮੇਰਾ ਸਰੀਰ ਤੇ ਥਕਾਵਟ ਨਾਲ ਹੰਭਿਆ ਪਿਆ ਹੈ, ਪੈਦਲ ਤੁਰਨਾ ਪੈਂਦਾ ਹੈ। ਇੰਨੀ ਲੰਬੀ ਚੜ੍ਹਾਈ ਵਿੱਚ ਕਿਤੇ ਬਹਿ ਕੇ ਸਾਹ ਲੈਣ ਦਾ ਇੰਤਜ਼ਾਮ ਵੀ ਨਹੀਂ ਹੈਗਾ। ਰਾਜਾ ਪ੍ਰਭੂ Singh ਜੀ ਨੇ ਮੇਰੇ ਲਈ ਕਿਸੇ ਸਹੂਲਤ ਦਾ ਪ੍ਰਬੰਧ ਨਹੀਂ ਨੇ ਕੀਤਾ। ਸਰਦਾਰ ਸੰਤ Singh ਹੋਰਾਂ ਨੇ ਜਵਾਬ ਦਿੱਤਾ, ਸਰਦਾਰ ਗੁਰਮੁਖ Singh ਜੀ, ਮਹਾਰਾਜਾ ਪ੍ਰਭੂ Singh ਜੀ ਦਾ ਇਹ ਅਸੂਲ ਹੈ ਕਿ ਉਸ ਨੂੰ ਮਿਲਣ ਆਉਣ ਵਾਲੇ ਮਿੱਤਰ ਆਪ ਆਪਣੀ ਹਿੰਮਤ ਨਾਲ ਆਪਣੇ ਪੈਰਾਂ ਤੇ ਚੱਲ ਕੇ ਆਉਣ ਤੇ ਸਫ਼ਰ ਦਾ ਹਰੇਕ ਇੰਚ, ਹਰੇਕ ਹਿੱਸਾ ਉਹ ਆਪ ਤੁਰਨ। ਇਸ ਮਾਮਲੇ 'ਚੋਂ ਕਿਸੇ ਦਾ ਲਿਹਾਜ਼ ਨਹੀਂ ਕਰਦੇ।
ਪਰ ਆਪਣੇ ਆਉਣ ਵਾਲੇ ਮਿੱਤਰਾਂ ਦੀ ਸਹਾਇਤਾ ਬਹੁਤ ਕਰਦੇ ਨੇ ਤੇ ਉਹਨਾਂ ਨੂੰ ਲਿਆਉਣ ਵਾਲੇ ਤੇ ਸਫ਼ਰ ਦੀਆਂ ਸਾਰੀਆਂ ਮੰਜ਼ਲਾਂ ਵਿੱਚੋਂ ਲੰਘਣ ਵੇਲੇ ਉਹਨਾਂ ਦੇ ਨਾਲ ਰਹਿਣ ਵਾਸਤੇ ਤਜਰਬੇਕਾਰ ਅਤੇ ਸਫ਼ਰ ਦੇ ਜਾਣੂ ਆਪਣੇ ਸੇਵਕਾਂ ਨੂੰ ਭੇਜ ਦਿੰਦੇ ਨੇ। ਇਹ ਠੀਕ ਹੈ ਬਈ ਤੁਸੀਂ ਤੁਰਦੇ ਤੁਰਦੇ ਥੱਕ ਜਾਂਦੇ ਹੋ, ਕਿਤੇ ਪੈਰ ਉੱਚਾ ਨੀਵਾਂ ਪੈ ਜਾਂਦਾ ਹੈ, ਠੋਕਰਾਂ ਲੱਗਦੀਆਂ ਨੇ, ਨਿਰਾਸ਼ਤਾ ਵੀ ਆਉਂਦੀ ਹੈ, ਪਰ ਮੇਰੇ ਨਾਲ ਹੋਣ ਕਰਕੇ ਤੁਸੀਂ ਇੰਨੇ ਮੁਸ਼ਕਲ ਸਫ਼ਰ ਨੂੰ ਤੈਅ ਵੀ ਤੇ ਕਰ ਰਹੇ ਹੋ ਨਾ। ਇਹ ਥਕਾਵਟ ਅੱਗੇ ਚੱਲ ਕੇ ਦੂਰ ਹੋ ਜਾਏਗੀ, ਕਿਉਂਕਿ ਸਫ਼ਰ ਦਾ ਅਗਲਾ ਹਿੱਸਾ ਬੜਾ ਸੁਹਾਵਣਾ ਹੈ। ਇੰਨਾ ਸੁਹਾਵਣਾ ਹੈ ਬਈ ਕਈ ਮੁਸਾਫਰ ਤਾਂ ਨਾ ਉਸੇ ਨੂੰ ਹੀ ਆਨੰਦਪੁਰ ਸਮਝ ਲੈਂਦੇ ਨੇ ਤੇ ਅਗਾਂਹ ਜਾਣਾ ਹੀ ਨਹੀਂ ਚਾਹੁੰਦੇ। ਜਿੱਥੇ ਤੁਹਾਨੂੰ ਸਫ਼ਰ ਦੀਆਂ ਇਹਨਾਂ ਤਕਲੀਫਾਂ ਤੋਂ ਜਾਂ ਥਕਾਵਟ ਤੋਂ ਘਬਰਾਉਣਾ ਨਹੀਂ ਚਾਹੀਦਾ, ਉੱਥੇ ਤੁਹਾਨੂੰ ਸਫ਼ਰ ਦੇ ਅਗਲੇ ਹਿੱਸਿਆਂ ਵਿੱਚੋਂ ਲੰਘਣ ਵੇਲੇ ਆਪਣੇ ਦਿਲ ਨੂੰ ਉੱਥੇ ਭਰਮਣ ਤੋਂ ਰੋਕਣਾ ਪਵੇਗਾ, ਕਿਉਂਕਿ ਉਹ ਹਿੱਸੇ ਬੜੇ ਹੀ ਸੁਹਾਵਣੇ ਨੇ। ਮੈਂ ਤੁਹਾਨੂੰ ਨਾ ਹੁਣੇ ਹੀ ਖਬਰਦਾਰ ਕਰ ਦੇਣਾ।